ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸੱਤ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰੂੰਗੀ ਉਹ ਇਸ ਬਾਰੇ ਹੈ ਵੀ ਇੱਕ ਵੀਰ ਬਿਲਕੁਲ ਟੁੱਟ ਗਿਆ ਸੀ, ਬਿਲਕੁਲ ਹਿੰਮਤ ਹਾਰ ਗਿਆ ਸੀ ਤੇ ਉਹਦੇ ਕੋਲੇ ਕਿਤੇ ਜਾਣ ਵਾਸਤੇ, ਕਿਰਾਇਆ ਲਾਉਣ ਵਾਸਤੇ ਵੀ ਪੈਸੇ ਨਹੀਂ ਸੀਗੇ ਤੇ ਉਹ ਪੈਸੇ ਉਧਾਰ ਫੜ ਕੇ ਦਰਬਾਰ ਸਾਹਿਬ ਮੱਥਾ ਟੇਕਣ ਲਈ ਗਿਆ ਸੀ ਤੇ ਉਹਨੇ ਜਾ ਕੇ ਉੱਥੇ ਅਰਦਾਸ ਕੀਤੀ ਤੇ ਉਹਦੀ ਪਹਿਲੀ ਅਰਦਾਸ ਤੇ ਪਰਮਾਤਮਾ ਨੇ ਉਹਦੇ ਸਾਰੇ ਦੁੱਖ ਤੋੜ ਦਿੱਤੇ। ਉਹਨੇ ਕਿਸ ਤਰੀਕੇ ਨਾਲ ਅਰਦਾਸ ਕੀਤੀ, ਕੀ ਉਹਨੇ ਬੋਲਿਆ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬ- ਚੰਗੀ ਤਰ੍ਹਾਂ ਸੁਣਿਓ, ਸਮਝਿਓ ਤੇ ਉਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਾਕੀ ਵੀਡੀਓ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਜਿਨ੍ਹਾਂ ਨੇ ਕੱਲ੍ਹ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਹੀ ਆਨਸਰ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ ਹੂਪ ਸੂਟ ਐਮਬਰਾਇਡਰੀ। ਆਹ ਉਹਨਾਂ ਦਾ ਚੈਨਲ ਹੈ। ਥੋੜ੍ਹਾ ਜਿਹਾ ਸ਼ਾਇਦ ਤੁਹਾਨੂੰ ਲਾਈਟ ਜ਼ਿਆਦਾ ਪੈ ਰਹੀ ਹੈ ਤੇ ਆਹ ਕਢਾਈ ਵਗੈਰਾ ਦੇ ਉਹ ਸ਼ਾਰਟਸ ਉਹਨਾਂ ਨੇ ਪਾਏ ਹੋਏ ਨੇ। ਸੋ ਤੁਸੀਂ ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਆਪਾਂ ਤੁਹਾਡੇ ਚੈਨਲ ਦਾ ਨਾਮ ਲਈਏ ਤਾਂ ਵੀਡੀਓ ਨੂੰ ਧਿਆਨ ਨਾਲ ਸੁਣਿਓ, ਉਹਦੇ ਵਿੱਚ ਪੁੱਛੇ ਹੋਏ ਸਵਾਲ ਦਾ ਜਵਾਬ ਤੁਸੀਂ ਸਭ ਤੋਂ ਪਹਿਲਾਂ ਸਹੀ ਦੇਣਾ ਹੈ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਇੱਕ ਵੀਰ ਸੀਗਾ ਜੀ, ਉਹ ਬਹੁਤ ਜ਼ਿਆਦਾ ਯਾਨੀ ਬਿਮਾਰ ਰਹਿੰਦਾ ਸੀ, ਠੀਕ ਹੈ, ਤੇ ਉਹਦੇ ਉਹਨਾਂ ਨੇ ਟੈਸਟ ਵਗੈਰਾ ਵੀ ਕਰਾਏ, ਬਹੁਤ ਸਾਰੇ ਡਾਕਟਰਾਂ ਨੂੰ ਵੀ ਦਿਖਾਇਆ, ਪਰ ਸਮਝ ਨਹੀਂ ਆ ਰਿਹਾ ਸੀ ਵੀ ਪ੍ਰੋਬਲਮ ਕੀ ਆ, ਨਾ ਕੋਈ ਬਿਮਾਰੀ ਦਾ ਪਤਾ ਚੱਲ ਰਿਹਾ ਸੀ। ਪਰ ਉਹ ਘਰ ਬੈਠਾ ਰਹਿੰਦਾ ਸੀ, ਉਹਦਾ ਕਰਕੇ ਮਤਲਬ ਕਿ ਉਹ ਸੋਚੀ ਜਾਂਦਾ ਆਪਣੀ ਬਿਮਾਰੀ ਬਾਰੇ ਵੀ ਮੈਨੂੰ ਕੀ ਦੁੱਖ ਹੈ, ਮੈਂ ਠੀਕ ਕਿਉਂ ਨਹੀਂ ਹੁੰਦਾ, ਕਦੋਂ ਮੈਂ ਠੀਕ ਹੋਊਂਗਾ। ਉਹ ਹੋਰ ਜ਼ਿਆਦਾ ਯਾਨੀ ਫਿਰ ਬਿਮਾਰ ਹੁੰਦਾ ਜਾ ਰਿਹਾ ਸੀ, ਕਿਉਂਕਿ ਜਦੋਂ ਉਹ ਸਾਰਾ ਦਿਨ ਆਪਾਂ ਨੈਗੇਟਿਵ ਸੋਚੀ ਜਾਂਦੇ ਹਾਂ ਨਾ, ਤਾਂ ਫਿਰ ਆਪਣੇ ਸਰੀਰ ਤੇ ਵੀ ਉਹੋ ਜਿਹਾ ਹੀ ਅਸਰ ਹੁੰਦਾ। ਤੇ ਉਦੋਂ ਬਾਅਦ ਉਹਨੂੰ ਘਰਦਿਆਂ ਨੇ ਕਿਹਾ ਵੀ ਤੁਸੀਂ ਵੀ ਬਾਹਰ ਅੰਦਰ ਜਾਇਆ ਕਰੋ, ਲੋਕਾਂ ਨਾਲ ਮਿਲਿਆ ਕਰੋ, ਇਹਦੇ ਨਾਲ ਮਨ ਹੋਰ ਹੁੰਦਾ ਹੈ। ਤਾਂ ਚਲੋ ਕਹਿਣ ਤੇ ਮਤਲਬ ਥੋੜ੍ਹਾ ਬਹੁਤਾ ਬਾਹਰ ਨਿਕਲਣਾ ਉਹਨੇ ਸ਼ੁਰੂ ਕੀਤਾ। ਜਿਵੇਂ ਬੰਦਿਆਂ ਦੀ ਆਦਤ ਹੁੰਦੀ ਹੈ ਨਾ, ਸੱਥ ਵਿੱਚ ਬੈਠ ਜਾਣਾ, ਜਦੋਂ ਇਕੱਠੇ ਹੋ ਕੇ ਬੈਠ ਜਾਣਾ, ਗੱਲਾਂ ਬਾਤਾਂ ਕਰਨੀਆਂ, ਉਹਨੇ ਉੱਥੇ ਜਾ ਕੇ ਬੈਠ ਜਾਣਾ। ਤਾਂ ਕਿਸੇ ਨੇ ਇੱਕ ਦਿਨ ਮਤਲਬ ਕਿ ਜਦੋਂ ਕਹਿੰਦੇ ਨਾ ਪਰਮਾਤਮਾ ਦੀ ਨਿਗਾਹ ਸਿੱਧੀ ਪੈਂਦੀ ਹੈ, ਉਦੋਂ ਵਾਹਿਗੁਰੂ ਕਿਸੇ ਨਾ ਕਿਸੇ ਹੀਲੇ, ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਮਦਦ ਜ਼ਰੂਰ ਕਰਦਾ।
ਤਾਂ ਉਹ ਇੱਕ ਦਿਨ ਇੱਦਾਂ ਹੀ ਬੈਠਾ ਉੱਥੇ ਤੇ ਗੱਲਾਂ ਸੁਣ ਰਿਹਾ ਸੀ, ਤਾਂ ਉੱਥੇ ਇੱਕ ਗੁਰਸਿੱਖ ਬੰਦਾ ਬੈਠਾ ਪਿੰਡ ਦਾ। ਉਹਨੇ ਪੁੱਛਿਆ ਵੀ ਤੇਰੀ ਸਿਹਤ ਹੁਣ ਕਿਵੇਂ ਆ? ਕਹਿੰਦਾ ਬਸ ਵੀ ਉੱਦਾਂ ਹੀ ਆ, ਕੁਛ ਸਮਝ ਨਹੀਂ ਆ ਰਿਹਾ। ਤਾਂ ਉਹਨੇ ਬੈਠੇ ਬੈਠੇ ਨੇ ਕਿਹਾ, ਕਹਿੰਦੇ ਤੂੰ ਇੱਦਾਂ ਕਰ ਵੀ ਤੂੰ ਨਾ ਦਰਬਾਰ ਸਾਹਿਬ ਜਾ ਕੇ ਆ, ਕਹਿੰਦੇ ਉੱਥੇ ਮੱਥਾ ਟੇਕ ਕੇ ਆ, ਅਰਦਾਸ ਕਰਕੇ ਆ। ਤੇ ਉਹਨੇ ਸੋਚਿਆ ਵੀ ਠੀਕ ਆ, ਵੀ ਮੈਂ ਇਹ ਵੀ ਕਰਕੇ ਦੇਖ ਲੈਂਦਾ। ਪਰ ਉਹਦੇ ਕੋਲੇ ਜਾਣ ਲਈ ਪੈਸੇ ਨਹੀਂ ਸੀ, ਕਿਉਂਕਿ ਬਿਮਾਰੀਆਂ ਤੇ ਹਨਾ ਜਦੋਂ ਦਵਾਈਆਂ ਚੱਲਦੀਆਂ ਹੁੰਦੀਆਂ, ਘਰ ਦੇ ਵਿੱਚ ਰੋਗ ਵੜ ਜੇ, ਵੈਸੇ ਹੀ ਆਪਣੇ ਆਪਾਂ ਨੂੰ ਪਤਾ ਵੀ ਖਰਚੇ ਬਹੁਤ ਹੁੰਦੇ ਆ, ਟੈਸਟਾਂ ਵਗੈਰਾ ਤੇ ਬਹੁਤ ਪੈਸੇ ਲੱਗੇ, ਜਾਣੀ ਘਰ ਦੇ ਤੁਸੀਂ ਐਂ ਸਮਝ ਲਓ ਵੀ ਪਿੱਛੇ ਨੂੰ ਆਉਣਾ ਕੰਮ ਸ਼ੁਰੂ ਹੋ ਗਿਆ, ਵੀ ਗਰੀਬੀ ਆਉਣੀ ਸ਼ੁਰੂ ਹੋ ਗਈ। ਤਾਂ ਇੱਕ ਦਿਨ ਉਹਨੇ ਜਦੋਂ ਜਾਣ ਦਾ ਸੋਚਿਆ, ਉਹਨੇ ਪੈਸੇ ਨਾ ਕਿਸੇ ਤੋਂ ਉਧਾਰ ਮੰਗ ਲਏ ਵੀ ਮੈਂ ਦਰਬਾਰ ਸਾਹਿਬ ਜਾਣਾ। ਔਰ ਬਹੁਤ ਸਾਰੀਆਂ ਇਹੋ ਜਿਹੀਆਂ ਨੇਕ ਰੂਹਾਂ ਵੀ ਹੁੰਦੀਆਂ ਜਿਹੜੀਆਂ ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ ਜੇ ਕੋਈ ਪੈਸੇ ਮੰਗਦਾ ਨਾ, ਜਾਂ ਵੈਸੇ ਵੀ ਕੋਈ ਦੁੱਖ 'ਚ ਪੈਸੇ ਮੰਗਦਾ, ਉਹ ਕਦੇ ਮਨਾ ਨਹੀਂ ਕਰਦੇ, ਹਨਾ। ਬਹੁਤ ਸਾਰੇ ਲੋਕ ਚੰਗੇ ਅੱਜ ਵੀ ਇਸ ਦੁਨੀਆ 'ਚ ਹੈਗੇ ਨੇ। ਤਾਂ ਉਹਨੇ ਉਹਨੇ ਪੈਸੇ ਦੇ ਤੇ, ਚਲੋ ਜੀ ਉਹ ਦਰਬਾਰ ਸਾਹਿਬ ਚਲਿਆ ਗਿਆ। ਦਰਬਾਰ ਸਾਹਿਬ ਜਦੋਂ ਗਿਆ, ਉੱਥੇ ਉਹਨੇ ਯਾਨੀ ਕਿ ਇਸ਼ਨਾਨ ਕੀਤਾ। ਜਦੋਂ ਨਾ ਉਹ ਦਰਬਾਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਰਸ਼ਨ ਕਰ ਰਿਹਾ ਸੀ, ਤਾਂ ਉੱਥੇ ਕੀਰਤਨ ਚੱਲ ਰਿਹਾ ਸੀ। ਆਪਾਂ ਨੂੰ ਪਤਾ ਵੀ ਦਰਬਾਰ ਸਾਹਿਬ 'ਚ ਵੀ ਚੌਵੀ ਘੰਟੇ ਹਨਾ ਕੀਰਤਨ ਬਾਣੀ ਚੱਲਦੀ ਰਹਿੰਦੀ ਹੈ। ਤਾਂ ਉਹਨੂੰ ਬੜਾ ਸਕੂਨ ਮਿਲਿਆ, ਮਨ ਨੂੰ ਸ਼ਾਂਤੀ ਮਿਲੀ। ਠੀਕ ਹੈ ਜੀ, ਉਹ ਬਾਹਰ ਆ ਕੇ ਜਿਹੜਾ ਸਰੋਵਰ ਦੇ ਕੋਲ ਉੱਥੇ ਬੈਠ ਗਿਆ ਤੇ ਉੱਥੇ ਬੈਠਾ ਰਿਹਾ ਤੇ ਉਹਦੇ ਮਨ ਨੂੰ ਬੜੀ ਜ਼ਿਆਦਾ ਸ਼ਾਂਤੀ ਤੇ ਸਕੂਨ ਮਿਲਿਆ, ਇੰਨੀ ਜ਼ਿਆਦਾ ਮਤਲਬ ਉਹਦੇ ਸਾਰੇ ਦੁੱਖ ਉਸ ਟਾਈਮ ਉੱਥੇ ਭੁੱਲ ਗਿਆ। ਤੇ ਉਹਦੇ ਮਨ ਵਿੱਚ ਇਹ ਖਿਆਲ ਆਇਆ, ਕਿਉਂਕਿ ਦੇਖੋ ਪਰਮਾਤਮਾ ਸਾਡੇ ਦਿਲਾਂ ਦੀਆਂ ਜਾਣਦਾ, ਵਾਹਿਗੁਰੂ ਸਾਨੂੰ ਕਈ ਵਾਰੀ ਬੋਲਣ ਦੀ ਵੀ, ਵੈਸੇ ਤਾਂ ਸਾਨੂੰ ਹਮੇਸ਼ਾ ਹੀ ਬੋਲਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਪਰਮਾਤਮਾ ਦਿਲਾਂ ਦੀ ਜਾਣਦਾ, ਪਰ ਕਈ ਵਾਰੀ ਆਪਾਂ ਅਰਦਾਸ ਬੋਲ ਕੇ ਕਰਦੇ ਹਾਂ, ਕਈ ਵਾਰੀ ਆਪਾਂ ਮਨ ਵਿੱਚ ਵੀ, ਕਈ ਜਦੋਂ ਮਨ ਬਹੁਤ ਉਦਾਸ ਹੁੰਦਾ ਨਾ, ਤੇ ਕਈ ਵਾਰੀ ਬੋਲਣ ਨੂੰ ਵੀ ਦਿਲ ਨਹੀਂ ਕਰਦਾ ਹੁੰਦਾ ਹਨਾ, ਤੇ ਮਨ ਵਿੱਚ ਆਪਣੇ ਖਿਆਲ ਆਉਂਦੇ ਆ, ਸੋਚ ਆਉਂਦੀ ਆ। ਤਾਂ ਉਹ ਉਸ ਸਮੇਂ ਉਹਨੇ ਸੋਚਿਆ ਵੀ ਵਾਹਿਗੁਰੂ ਐਸੀ ਵਿਧ ਬਣਾਓ, ਐਸੀ ਕਿਰਪਾ ਕਰੋ ਕਿ ਮੈਂ ਹਰ ਮਹੀਨੇ ਤੁਹਾਡੇ ਦਰਸ਼ਨਾਂ ਲਈ ਆਇਆ ਕਰਾਂ, ਵੀ ਮੈਨੂੰ ਇੱਥੇ ਆ ਕੇ ਬਹੁਤ ਸਕੂਨ ਮਿਲਿਆ, ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲੀ। ਉਹਦੇ ਮਨ ਵਿੱਚ ਫੁਰਨਾ ਬਣਿਆ, ਖਿਆਲ ਬਣਿਆ। ਤੇ ਜਦੋਂ ਆਪਾਂ ਕਿਸੇ ਚੀਜ਼ ਲਈ ਪਰਮਾਤਮਾ ਅੱਗੇ ਸੱਚੇ ਮਨੋਂ ਅਰਦਾਸ ਕਰਦੇ ਹਾਂ ਨਾ, ਤਾਂ ਪਰਮਾਤਮਾ ਜ਼ਰੂਰ ਸੁਣਦਾ ਹੈ। ਤੇ ਚਲੋ ਉੱਥੋਂ ਚੱਲ ਪਿਆ, ਉਹ ਬੱਸ ਤੇ ਹੀ ਗਿਆ ਸੀ ਤੇ ਬੱਸ ਤੇ ਹੀ ਉਹਨੇ ਵਾਪਸ ਆਉਣਾ ਸੀ। ਜਦੋਂ ਉਹ ਵਾਪਸ ਘਰ ਆਉਣ ਲਈ ਬੱਸ ਦੇ ਵਿੱਚ ਬੈਠਿਆ, ਤਾਂ ਬੱਸ ਦੇ ਵਿੱਚ ਜਦੋਂ ਫਿਰ ਨਾ ਪਰਮਾਤਮਾ ਸਾਡੇ ਕਾਰਜ ਠੀਕ ਕਰਦਾ ਹੈ, ਸਾਡੇ ਕੰਮ ਠੀਕ ਕਰਦਾ, ਤਾਂ ਕਿਸੇ ਦੇ ਜ਼ਰੀਏ ਪਰਮਾਤਮਾ ਹਮੇਸ਼ਾ ਕੰਮਾਂ ਨੂੰ ਕਰਵਾ ਦਿੰਦਾ। ਤਾਂ ਇੱਦਾਂ ਹੀ ਮਤਲਬ ਕਿ ਉੱਥੇ ਇੱਕ ਹੋਰ ਗੁਰਸਿੱਖ ਮਿਲਿਆ, ਤਾਂ ਉਹ ਗੱਲਾਂ ਚੱਲ ਪਈਆਂ, ਕੰਮਾਂ ਧੰਦਿਆਂ ਦੀਆਂ ਗੱਲਾਂ ਚੱਲ ਪਈਆਂ। ਤੇ ਫਿਰ ਉਹਨਾਂ ਨੇ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਕਿੱਥੇ ਜਾਣਾ। ਤਾਂ ਉਹਨੇ ਸਾਰੀ ਗੱਲ ਦੱਸੀ ਵੀ ਇੱਦਾਂ ਇੱਦਾਂ ਕਰਕੇ ਆਪਦੀ ਬਿਮਾਰੀ ਬਾਰੇ ਵੀ, ਘਰ ਦੀ ਹਾਲਾਤ ਬਾਰੇ ਵੀ ਸਾਰਾ ਕੁਝ ਦੱਸਿਆ ਨੇ। ਤਾਂ ਜਿਹੜਾ ਉਹ ਗੁਰਸਿੱਖ ਸੀ ਨਾ, ਉਹਨੇ ਉਹਨੂੰ ਇੱਕ ਸਲਾਹ ਦਿੱਤੀ, ਕਹਿੰਦੇ ਤੂੰ ਇੱਦਾਂ ਕਰ ਵੀ ਤੂੰ ਨਾ ਇੱਕ ਗੱਡੀ ਲੈ ਲਾ, ਤੇ ਗੱਡੀ ਦੇ ਵਿੱਚ ਜਿਹੜਾ ਹੈਗਾ ਤੂੰ ਜਿਹੜੀ ਲੋਡ ਵਾਲੀ ਗੱਡੀ ਹੁੰਦੀ ਹੈ, ਜਿਹਦੇ ਵਿੱਚ ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟਰਾਂਸਫਰ ਆਪਾਂ ਕਰਦੇ ਹਾਂ, ਕਹਿੰਦੇ ਉਹ ਲੈ ਲਾ ਤੇ ਚਾਹੇ ਕਿਸ਼ਤਾਂ ਤੇ ਲੈ ਲਾ, ਵੀ ਹੌਲੀ ਹੌਲੀ ਤੇਰਾ ਕੰਮ ਚੱਲ ਪਊਗਾ। ਵੀ ਉਹਨੇ ਆਪਦੇ ਰਿਸ਼ਤੇਦਾਰ ਦੀ ਗੱਲ ਦੱਸੀ, ਕਹਿੰਦਾ ਉਹਨਾਂ ਦੇ ਵੀ ਯਾਨੀ ਕਿ ਕੋਈ ਕੰਮ ਧੰਦਾ ਹੈ ਨਹੀਂ ਸੀ, ਹਾਲਾਤ ਪਹਿਲਾਂ ਬਹੁਤ ਮਾੜੇ ਸੀ, ਪਰ ਉਹਨੇ ਵੀ ਯਾਨੀ ਕਿ ਗੱਡੀ ਲੈਤੀ ਤੇ ਉਹਦਾ ਜਿਹੜਾ ਕੰਮ ਆ ਅੱਜ ਪਰਮਾਤਮਾ ਦੀ ਮਿਹਰ ਨਾਲ ਬਹੁਤ ਸੋਹਣਾ ਚੱਲ ਪਿਆ। ਤਾਂ ਉਹਦੇ ਮਨ ਵਿੱਚ ਖਿਆਲ ਆਇਆ ਵੀ ਠੀਕ ਹੈ। ਉਹਨੇ ਕੀ ਕੀਤਾ, ਘਰ ਆਇਆ, ਉਹਨੇ ਸਲਾਹ ਕੀਤੀ ਤੇ ਉਹਨੇ ਨਾ ਮਤਲਬ ਜਿਹੜੇ ਘਰ ਸੀਗਾ ਨਾ ਉਹਦੇ ਉੱਤੇ ਨਹੀਂ ਪੈਸੇ ਚੱਕ ਕੇ ਯਾਨੀ ਕਿ ਹਨਾ ਡਾਊਨ ਪੇਮੈਂਟ ਕੀਤੀ ਗੱਡੀ ਦੀ ਤੇ ਕਿਸ਼ਤਾਂ ਤੇ ਗੱਡੀ ਲੈ ਲਈ। ਹੁਣ ਮਨ ਵਿੱਚ ਕਿਤੇ ਨਾ ਕਿਤੇ ਇਹ ਵੀ ਖਿਆਲ ਸੀ ਉਹਦੇ ਵੀ ਘਰ ਤੇ ਵੀ ਮੈਂ ਪੈਸੇ ਚੱਕ ਲਏ, ਜਿਹੜੀ ਡਾਊਨ ਪੇਮੈਂਟ ਕੀਤੀ ਹੈ ਤੇ ਬਾਕੀ ਗੱਡੀ ਵੀ ਕਿਸ਼ਤਾਂ ਤੇ ਆ, ਵੀ ਬਸ ਪਰਮਾਤਮਾ ਮਿਹਰ ਕਰੇ। ਤੇ ਉਹ ਪਰ ਮਨ ਵਿੱਚ ਕਿਤੇ ਨਾ ਕਿਤੇ ਇਹ ਵੀ ਸੀ ਵੀ ਚਲੋ ਜਦੋਂ ਗੁਰੂ ਨੇ ਸ਼ੁਰੂ ਕਰਵਾਇਆ, ਗੁਰੂ ਦੇ ਦਰਸ਼ਨ ਕਰਕੇ ਆਇਆ ਸੀ, ਪਰਮਾਤਮਾ ਨੇ ਸ਼ੁਰੂ ਕਰਾਇਆ ਤੇ ਵੀ ਉਹੀ ਅੱਗੇ ਲੈ ਕੇ ਜਾਣਗੇ। ਤੇ ਚਲੋ ਜੀ ਉਹਦਾ ਕੰਮ ਜਿਹੜਾ ਸੀ ਬਹੁਤ ਸੋਹਣਾ ਚੱਲ ਪਿਆ। ਤੇ ਤੁਸੀਂ ਇਹ ਦੇਖੋ ਵੀ ਜਿੱਥੇ ਉਹਨੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਸੀ, ਪਰਮਾਤਮਾ ਵੀ ਇੰਨੀ ਕਿਰਪਾ ਕਰ ਦੋ ਮਹੀਨੇ ਬਾਅਦ ਮੈਂ ਤੁਹਾਡੇ ਦਰਸ਼ਨ ਕਰਿਆ ਕਰਾਂ, ਤਾਂ ਮਹੀਨੇ ਦੇ ਵਿੱਚ ਪਤਾ ਹੀ ਨਹੀਂ ਉਹਦੇ ਤਕਰੀਬਨ ਤਿੰਨ ਤਿੰਨ ਚਾਰ ਚਾਰ ਗੇੜੇ ਵੀ ਲੱਗ ਜਾਂਦੇ ਸੀ। ਕਈ ਵਾਰੀ ਉੱਧਰ ਦਾ ਉਹਦਾ ਕੋਈ ਕੰਮ ਹੁੰਦਾ ਤਾਂ ਉਹਨੇ ਦਰਬਾਰ ਸਾਹਿਬ ਜ਼ਰੂਰ ਜਾ ਕੇ ਆਉਣਾ। ਤਾਂ ਯਾਨੀ ਕਈ ਵਾਰੀ ਤਾਂ ਮਹੀਨੇ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਵੀ ਉਹ ਪਰਮਾਤਮਾ ਦੇ ਦਰਸ਼ਨ ਕਰਦਾ ਸੀ। ਹੌਲੀ ਹੌਲੀ ਉਹਦੀ ਜਿਹੜੀ ਸਿਹਤ ਸੀ ਉਹ ਵੀ ਬਿਲਕੁਲ ਠੀਕ ਹੋ ਗਈ, ਉਹਦੀ ਦਵਾਈਆਂ ਵਗੈਰਾ ਸਭ ਬੰਦ ਹੋ ਗਈਆਂ, ਘਰ ਦੇ ਵਿੱਚ ਜਿਹੜੀ ਬਰਕਤ ਆਉਣੀ ਸ਼ੁਰੂ ਹੋ ਗਈ, ਠੀਕ ਹੈ, ਪਰਮਾਤਮਾ ਨੇ ਵਾਧਾ ਕਰਨਾ ਸ਼ੁਰੂ ਕੀਤਾ। ਤੇ ਇਸੇ ਤਰ੍ਹਾਂ ਨਾ ਜਦੋਂ ਆਪਾਂ ਪਰਮਾਤਮਾ ਤੇ ਵਿਸ਼ਵਾਸ ਰੱਖਦੇ ਹਾਂ ਤਾਂ ਗੁਰੂ ਸਾਹਿਬ ਜਿਹੜੇ ਸਾਡੇ ਕਾਰਜ ਜ਼ਰੂਰ ਸਵਾਰਦੇ ਨੇ। ਤੇ ਨਾਲ ਹੀ ਆਪਾਂ ਅੱਜ ਦਾ ਸਵਾਲ ਵੀ ਜਿਹੜੇ ਵੀ ਜਿਹੜੀ ਉਹਨੂੰ ਗੱਡੀ ਲੈਣ ਦੀ ਸਲਾਹ ਦਿੱਤੀ ਸੀ ਉਹਨੂੰ ਕਿਹਨੇ ਦਿੱਤੀ ਸੀ ਤੇ ਕਿੱਥੇ ਬੈਠ ਕੇ ਦਿੱਤੀ ਸੀ, ਅੱਜ ਦਾ ਸਵਾਲ ਹੈ। ਤੇ ਬਾਕੀ ਤੁਸੀਂ ਵੀ ਜਦੋਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹੋ ਨਾ, ਵਾਹਿਗੁਰੂ ਤੇ ਭਰੋਸਾ ਰੱਖਿਆ ਕਰੋ। ਕਈ ਵਾਰੀ ਨਾ ਕੋਈ ਕੰਮ ਜਿਹੜਾ ਹੁੰਦਾ ਉਹ ਸਾਡਾ ਲੇਟ ਹੁੰਦਾ, ਜਾਂ ਕਈ ਵਾਰੀ ਉਹਨੂੰ ਮਹੀਨਾ, ਦੋ ਮਹੀਨੇ, ਛੇ ਮਹੀਨੇ, ਜਦੋਂ ਸਹੀ ਸਮਾਂ ਆਉਂਦਾ ਨਾ ਉਸ ਚੀਜ਼ ਦਾ, ਉਸ ਕੰਮ ਦਾ, ਤਾਂ ਪਰਮਾਤਮਾ ਅੰਗ ਸੰਗ ਸਹਾਈ ਹੋ ਕੇ ਆਪ ਹੀ ਸਾਡੇ ਉਹ ਕਾਰਜ ਸਵਾਰ ਦਿੰਦੇ ਨੇ। ਪਰ ਕਈ ਵਾਰੀ ਸਾਡਾ ਹੀ ਮਨ ਬੇਚੈਨ ਹੋ ਜਾਂਦਾ, ਸਾਨੂੰ ਹੀ ਐਂ ਹੋ ਜਾਂਦਾ ਵੀ ਛੇਤੀ ਆਹ ਕੰਮ ਹੋ ਜਾਵੇ, ਸਾਡੀ ਵੀ ਸਾਨੂੰ ਹੀ ਅੰਦਰੋਂ ਕਾਹਲ ਮੱਚ ਉੱਠਦੀ ਹੈ ਵੀ ਛੇਤੀ ਤੋਂ ਛੇਤੀ ਜਿਹੜਾ ਸਾਡਾ ਕੰਮ ਬਣ ਜਾਵੇ। ਪਰ ਜੇ ਆਪਾਂ ਪਰਮਾਤਮਾ ਤੇ ਭਰੋਸਾ ਰੱਖੀਏ ਤੇ ਕਈ ਵਾਰ ਤਾਂ ਨਾ ਕਈ ਇੱਦਾਂ ਦੇ ਲੋਕ ਵੀ ਨੇ ਜਦੋਂ ਉਹਨਾਂ ਦਾ ਕੰਮ ਨਹੀਂ ਬਣਦਾ, ਮਨ ਡੋਲ ਜਾਂਦਾ, ਫਿਰ ਉਹ ਇੱਧਰ ਉੱਧਰ ਜਾਣਾ ਸ਼ੁਰੂ ਕਰ ਦਿੰਦੇ ਨੇ। ਪਰ ਨਹੀਂ, ਉਸ ਟਾਈਮ ਭਰੋਸਾ ਬਣਾ ਕੇ ਰੱਖੋ, ਵਿਸ਼ਵਾਸ ਬਣਾ ਕੇ ਰੱਖੋ। ਜੇ ਤੁਸੀਂ ਪਰਮਾਤਮਾ ਤੇ ਭਰੋਸਾ ਰੱਖੋਗੇ ਤਾਂ ਪਰਮਾਤਮਾ ਵੀ ਕਦੇ ਤੁਹਾਡੇ ਵਿਸ਼ਵਾਸ ਨੂੰ ਨਹੀਂ ਤੋੜਦਾ, ਕਦੇ ਤੁਹਾਡੇ ਭਰੋਸੇ ਨੂੰ ਖਾਲੀ ਨਹੀਂ ਜਾਣ ਦਿੰਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।